ਬਹੁਤ ਵਧੀਆ ਹੋਣਗੇ ਜੀ।
ਜੀ ਜੀ।
ਅੱਛੇ ਹੋਣਗੇ ਕਿ ਜਿਹੜੀ ਸਰਕਾਰ ਦੇ ਨਾਲ ਲੜਾਈ ਸੀ, ਮੇਰੇ ਕਾਰਜਕਰਤਾ ਨੇ, ਮੇਰੇ ਦੋਸਤਾਂ ਨੇ, ਮੇਰੇ ਪਰਿਵਾਰ ਨੇ ਬਹੁਤ ਵਧੀਆ ਲੜਾਈ ਲੜੀ।
ਜੀ। ਜੀ,
ਉਹ ਨਤੀਜੇ ਤੇ Facebook, social media ਤੇ ਜਾ ਕੇ ਦੇਖੋ, ਸੋਸ਼ਲ ਮੀਡੀਆ ਤੇ ਜਿਹੜੀ ਜਿੱਤ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹੋ ਚੁੱਕੀ ਹੈ। ਬਾਕੀ ਜਿਹੜੇ ਨਿਰਣੇ ਹੈ ਉਹ ਕੁਝ ਵੀ ਹੋ ਸਕਦੇ ਆ, ਉਹਦੇ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਜਿਸ ਤਰੀਕੇ ਨਾਲ ਇਲੈਕਸ਼ਨ ਲੜਿਆ ਸਰਕਾਰ ਨੇ, ਇਹ ਅੱਜ ਪੂਰਾ ਪੰਜਾਬ ਨਹੀਂ ਪੂਰਾ ਹਿੰਦੁਸਤਾਨ ਕਹਿ ਰਿਹਾ ਕਿ ਲੋਕਤੰਤਰ ਦੀ ਜੇ ਹੱਤਿਆ ਕੀਤੀ ਹੈ ਉਹ ਆਮ ਆਦਮੀ ਪਾਰਟੀ ਨੇ ਕੀਤੀ ਹੈ।
ਤੁਹਾਨੂੰ ਲੱਗਦਾ ਕਿਸ ਤਰੀਕੇ ਨਾਲ ਕਿ ਆਰੋਪ ਲੱਗਦੇ ਨੇ ਕਿ ਉਹਨਾਂ ਬਾਹਰੀ ਵਰਕਰ ਵੀ ਆਪਣੇ ਲਿਆਂਦੇ ਸੀ ਉੱਥੇ?
ਉਹਨਾਂ ਕੋਲ ਕਾਰਜਕਰਤਾ ਹੀ ਨਹੀਂ ਹੈਗੇ ਸੀ। ਜਦ ਅਸੀਂ ਵੋਟ ਪੁਲਿਸ ਲੱਗੀ ਸੀ, ਉਹਨਾਂ ਦੀ ਫੋਰਸ ਪੂਰੀ ਕੰਮ ਕਰ ਰਹੀ ਸੀ। ਸਾਰੇ ਲੋਕਤੰਤਰ ਦੇ ਵਿੱਚ ਜਿੰਨਾ ਵੀ ਉਹ ਯੂਜ਼ ਕਰ ਸਕਦੇ ਹਥਿਆਰ, ਹਰ ਇੱਕ ਹਥਿਆਰ ਯੂਜ਼ ਕੀਤਾ ਉਹਨਾਂ ਨੇ।
ਤੇ ਅੱਜ ਦੀ ਮੀਟਿੰਗ ਸਮਝਦੇ ਕਿ ਕਿੰਨੀ ਕੁ ਅਹਿਮ ਵਾਲੀ ਹੈ ਮੀਟਿੰਗ?
ਪਾਰਟੀ ਦੇ ਹਿੱਤ ਦੇ ਲਈ ਮੀਟਿੰਗ ਹੈ ਜੀ। ਇਹ ਰਾਸ਼ਟਰੀ ਕਾਰਜਕਾਰਨੀ ਜਿਹੜੀ ਜਾਂ ਹੋਵੇ ਜਾਂ ਸਟੇਟ ਕਾਰਜਕਾਰਨੀ ਹੋਵੇ, ਇਹ ਪਾਰਟੀ ਦੇ ਹਿੱਤਾਂ ਦੇ ਲਈ ਇਹ ਫੈਸਲੇ ਹੁੰਦੇ ਆ। ਇਹ ਹਰ ਸਾਲ ਦੇ ਵਿੱਚ ਹਰ ਵਾਰ ਕੀਤੀ ਜਾਂਦੀ ਹੈ, ਪਰ ਅੱਜ ਬਹੁਤ ਵਧੀਆ ਕਿ ਸਾਰਾ ਪੰਜਾਬ ਦੇ ਸੀਨੀਅਰ ਕਾਰਜਕਰਤਾ ਅੱਜ ਲੁਧਿਆਣਾ 'ਚ ਇਕੱਠੇ ਹੋਏ ਆ। ਸਾਰੇ ਇੱਕ ਦੂਸਰੇ ਨੂੰ ਮਿਲਾਂਗੇ ਤੇ ਆਪਣੇ ਆਪਣੇ ਸ਼ਹਿਰ ਦੀਆਂ ਗੱਲਾਂ ਕਰਾਂਗੇ।
ਸਰ, ਇੱਕ ਤੁਸੀਂ ਸੀਐਮ ਨੂੰ ਡਿਬੇਟ ਦੇ ਲਈ ਸੱਦਾ ਦਿੱਤਾ ਸੀ।
ਉਹ ਨਹੀਂ ਆਉਂਦੇ ਉਹ ਡਿਬੇਟ ਤੇ, ਉਹ ਲੋਕਾਂ ਨੂੰ ਮਿਲਣਾ ਹੀ ਨਹੀਂ। ਅੱਜ ਦੁਨੀਆ ਲੱਭ ਰਹੀ ਹੈ ਦੱਸ।